ਆਲ ਇੰਡੀਆ ਕਾਂਗਰਸ ਕਮੇਟੀ ਦੇ ਸੱਦੇ ਤੇ ਸੰਵਿਧਾਨ ਬਚਾਓ ਦੇਸ਼ ਬਚਾਓ ਮੁਹਿੰਮ ਦੇ ਤਹਿਤ Fatehgarh Sahib ਵਿੱਚ ਇੱਕ ਵੱਡੀ ਜ਼ਿਲ੍ਹਾ ਪੱਧਰੀ ਮੀਟਿੰਗ ਆਯੋਜਿਤ ਕੀਤੀ ਗਈ। ਮੀਟਿੰਗ ਵਿੱਚ ਹਲਕਾ Fatehgarh Sahib, ਅਮਲੋਹ ਅਤੇ ਬੱਸੀ ਪਠਾਣਾ ਤੋਂ ਕਾਂਗਰਸ ਦੇ ਸੀਨੀਅਰ ਆਗੂਆਂ ਅਤੇ ਬਹੁਤ ਵੱਡੀ ਗਿਣਤੀ ਵਿੱਚ ਵਰਕਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੀਟਿੰਗ ਦੀ ਅਗਵਾਈ ਸੰਸਦ ਮੈਂਬਰ Dr. Amar Singh ਅਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਵੱਲੋਂ ਕੀਤੀ ਗਈ।
ਕਿ ਅੱਜ ਨਾ ਛੱਬੀ ਨਵੰਬਰ ਨੂੰ ਕਾਂਗਰਸ ਪਾਰਟੀ ਸਾਰੇ ਹਿੰਦੁਸਤਾਨ, ਸਾਰੇ ਜ਼ਿਲ੍ਹਾ ਮੁਖਿਆਲਿਆਂ ਤੇ, ਡਿਸਟ੍ਰਿਕਟ ਹੈੱਡਕੁਆਟਰ ਤੇ ਇੱਕ ਫੰਕਸ਼ਨ ਕਰ ਰਹੀ ਆ ਕਿ ਅੱਜ ਸੰਵਿਧਾਨ ਬਣ ਕੇ ਤਿਆਰ ਹੋਇਆ ਸੀ। ਇਹਨੂੰ ਕਾਂਗਰਸ ਪਾਰਟੀ ਦੇ ਜ਼ਮਾਨੇ 'ਚ ਤਿਆਰ ਹੋਇਆ ਸੀ ਔਰ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਤਿਆਰ ਹੋਇਆ ਸੀ। ਔਰ ਜਿਹੜੇ ਲੋਕ ਅੱਜ ਸੰਵਿਧਾਨ ਦਾ ਫੰਕਸ਼ਨ ਕਰਕੇ ਦਿੱਲੀ 'ਚ ਉਹਨੂੰ ਸੰਵਿਧਾਨ ਦਾ ਆਪਣਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਉਹ ਲੋਕ ਨੇ ਭਾਜਪਾ ਵਾਲੇ, ਮੋਦੀ ਵਾਲੇ, ਮੋਦੀ ਸਰਕਾਰ, ਜਿਹੜੇ ਚੌਵੀ ਘੰਟੇ ਸੰਵਿਧਾਨ ਤੋੜਦੇ ਆ, ਲੋਕਾਂ ਨਾਲ ਜ਼ਿਆਦਤੀ ਕਰਦੇ ਆ, ਸੰਵਿਧਾਨ ਜਿਹੜੇ ਅਧਿਕਾਰ ਦਿੰਦੇ ਆ ਉਹਨਾਂ ਦਾ ਹਨਨ ਕਰਦੇ ਆ। ਉਹਦੀ ਜਾਗਰੂਕਤਾ ਲਈ ਅੱਜ ਫੰਕਸ਼ਨ ਕੀਤਾ।
ਕਿ ਐਮਪੀ ਸਾਹਿਬ ਇਹ ਕਿ ਇੱਕ ਵੋਟ ਵੋਟ ਚੋਰ ਦਾ ਵਿੱਚ ਇੱਕ ਨਾਅਰਾ ਲਾਇਆ ਸੀ।
ਨਹੀਂ, ਵੋਟ ਚੋਰ ਤਾਂ ਉਹ ਕਰਦੇ ਹੀ ਆ। ਆਹ ਦੇਖੋ, ਜਿਹੜਾ ਜਿਹੜਾ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕਰ ਰਹੇ ਆ, ਉਹ ਜਿੱਥੇ ਤਾਂ ਇਹਨਾਂ ਨੇ ਆਪਣੀ ਵੋਟ ਵਧਾਉਣੀ ਉੱਥੇ ਵੋਟ ਵਧਾ ਲੈਂਦੇ ਆ, ਜਿੱਥੇ ਇਹਨਾਂ ਨੂੰ ਲੱਗਦਾ ਸਾਨੂੰ ਪੈਣੀ ਨਹੀਂ ਆ ਉੱਥੇ ਵੋਟ ਕੱਟ ਦਿੰਦੇ ਆ। ਉਹਦਾ ਆਪਣੇ ਹਿਸਾਬ ਨਾਲ ਕਰ ਰਹੇ ਆ। ਕੋਈ ਸੁਣਵਾਈ ਨਹੀਂ ਆ ਹਿੰਦੁਸਤਾਨ 'ਚ ਇਸ ਵੇਲੇ।
ਅੱਜ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜੋ ਸੰਵਿਧਾਨ ਬਚਾਓ ਦਿਵਸ ਦੇ ਰੂਪ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਜੋ ਜ਼ਿਲ੍ਹਾ ਪੱਧਰੀ ਜੋ ਮੀਟਿੰਗ ਕਰਕੇ ਸੰਵਿਧਾਨ ਦੇ ਉੱਤੇ ਜੋ ਬੀਜੇਪੀ ਤੇ ਆਰਐਸਐਸ ਦੀ ਸਰਕਾਰ ਹਮਲਾ ਕਰ ਰਹੀ ਹੈ, ਸੰਵਿਧਾਨ ਨੂੰ ਬਚਾਉਣ ਦੇ ਲਈ ਜੋ ਸਾਡੀਆਂ ਜ਼ਿੰਮੇਵਾਰੀਆਂ, ਜੋ ਸਾਡੇ ਫਰਜ਼ ਨੇ ਔਰ ਜੋ ਸੰਵਿਧਾਨ ਦੀ ਤਾਕਤ ਹੈ, ਜਿਸ ਕਰਕੇ ਅੱਜ ਹਿੰਦੁਸਤਾਨ ਆਜ਼ਾਦ ਜਿਹੜਾ ਲੋਕਤੰਤਰ ਜਿਹੜਾ ਆ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਉਹ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਸੰਵਿਧਾਨ ਦੇ ਤਹਿਤ ਹੈ। ਸੋ ਉਹ ਉਸ ਲੋਕਤੰਤਰ ਨੂੰ, ਉਸ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜੀ ਹੈਗੀ ਹੈ ਡੂੰਘੀ ਵਿਚਾਰ ਚਰਚਾ ਜਿਹੜੀ ਹੈ ਜ਼ਿਲ੍ਹਾ ਲੈਵਲ ਦੇ ਉੱਤੇ ਅੱਜ ਇੱਥੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਦਫ਼ਤਰ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚੋਂ ਭਾਰੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਕਿ ਵਰਕਰਾਂ ਨੇ ਆ ਕੇ ਹਿੱਸਾ ਲਿਆ। ਔਰ ਉਹਦੇ ਨਾਲ ਨਾਲ ਹੀ ਸਾਡੇ ਨਵੇਂ ਬਣੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਰਿੰਦਰ ਸਿੰਘ ਜੀ ਰਾਮਗੜ੍ਹ ਸਾਹਿਬ ਦਾ ਸਨਮਾਨ ਕੀਤਾ ਗਿਆ ਆ ਸਾਰੇ ਵਰਕਰਾਂ ਵੱਲੋਂ, ਸਾਰੇ ਸਾਥੀਆਂ ਵੱਲੋਂ, ਸਾਰੇ ਅਹੁਦੇਦਾਰਾਂ ਵੱਲੋਂ ਕਿ ਵਧਾਈ ਦਿੱਤੀ ਹੈ ਕਿ ਜੋ ਪਾਰਟੀ ਨੇ ਇਹਨਾਂ ਨੂੰ ਕਾਂਗਰਸ ਪਾਰਟੀ ਦੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਬਣਾ ਕੇ, ਔਰ ਜੋ ਪਾਰਟੀ ਦੀ ਸੋਚ ਤੇ ਨੀਤੀਆਂ ਨੂੰ ਇਹ ਤਾਂ ਕਿ ਥੱਲੇ ਤੱਕ, ਗ੍ਰਾਸ ਰੂਟ ਲੈਵਲ ਤੱਕ ਆਪਣੇ ਲੋਕਾਂ ਤੱਕ ਲੈ ਕੇ ਜਾ ਸਕਣ ਔਰ ਹਰ ਇੱਕ ਵਿਅਕਤੀ ਨੂੰ ਆਪਣੇ ਨਾਲ ਲੈ ਕੇ ਅੱਗੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਕਾਂਗਰਸ ਦੀ ਸੋਚ ਤੇ ਨੀਤੀਆਂ ਦੇ ਤਹਿਤ, ਚਾਹੇ ਉਹ ਸੰਵਿਧਾਨ ਦੇ ਪ੍ਰਤੀ ਨਿਸ਼ਠਾਵਾਨ ਹੋ ਕੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਹੋਵੇ ਤੇ ਚਾਹੇ ਉਹ ਕਾਂਗਰਸ ਪਾਰਟੀ ਆਉਣ ਵਾਲੀਆਂ, ਚਾਹੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਉਹਨਾਂ ਦੀ ਤਿਆਰੀ ਦੀ ਗੱਲ ਹੋਵੇ, ਉਹਦੇ ਲਈ ਲਾਮਬੰਦ ਜਿਹੜਾ ਹੈਗਾ ਇਹ ਕਰਨਗੇ। ਔਰ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹ ਕਿਉਂਕਿ ਬਹੁਤ ਪੁਰਾਣਾ ਪਰਿਵਾਰ ਕਾਂਗਰਸ ਦਾ ਔਰ ਬਹੁਤ ਹੀ ਜੁਝਾਰੂ ਸਾਥੀ, ਜਿਨ੍ਹਾਂ ਨੇ ਪਹਿਲਾਂ ਅਹਿਮ ਜ਼ਿੰਮੇਵਾਰੀਆਂ ਦੇ ਉੱਤੇ ਕੰਮ ਕੀਤਾ, ਪਾਰਟੀ ਦੇ ਵਾਈਸ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਤੌਰ ਤੇ, ਚੇਅਰਮੈਨ ਜਿਹੜਾ ਹੈਗਾ ਆ ਬਲਾਕ ਸੰਮਤੀ ਖਮਾਣੋ ਦੇ ਤੌਰ ਤੇ ਔਰ ਹੋਰ ਬਲਾਕ ਦੇ ਅਹੁਦੇਦਾਰਾਂ ਅਹੁਦੇਦਾਰ ਦੇ ਤੌਰ ਤੇ, ਪੰਚਾਇਤ ਦੇ ਤੌਰ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਪਹਿਲਾਂ ਵੀ ਨਿਭਾਈਆਂ ਨੇ ਔਰ ਸਾਨੂੰ ਪੂਰਨ ਆਸ ਹੈ ਕਿ ਪਾਰਟੀ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।